ਉਹਨਾਂ ਨੂੰ ਕੋਈ ਵੀ ਉਹਨਾਂ ਦਾ ਬਣਦਾ ਬੈਨੀਫਿਟ ਜਿਹੜਾ ਉਹ ਨਹੀਂ ਦਿੱਤਾ ਗਿਆ ਔਰ ਉਹ ਆਦਮੀ ਜਿਹੜਾ ਜਸਵੰਤ ਸਿੰਘ ਜਿਹੜਾ ਆ ਉਹ ਸਵਾ ਦੋ ਸਾਲ ਤੋਂ ਬੈੱਡ ਦੇ ਉੱਤੇ ਆ ਕ੍ਰਿਪਲਡ ਆ ਉਹਦਾ ਥੱਲੇ ਵਾਲਾ ਹਿੱਸਾ ਜਿਹੜਾ ਸਰੀਰ ਦਾ ਉਹ ਕੰਮ ਨਹੀਂ ਕਰਦਾ ਉਹਨਾਂ ਦੇ ਵਾਈਫ ਜਿਹੜੇ ਨੇ ਉਹ ਲਗਭਗ ਦੋ ਸਾਲ ਤੋਂ ਇਹਨਾਂ ਦਫ਼ਤਰਾਂ ਦੇ ਚੱਕਰਾਂ ਦੇ ਵਿੱਚ ਰਹੇ ਸਖਦੇਵ ਕੌਰ ਦੇ ਪਤੀ ਦੀ ਜਿਹੜੀ ਆ ਉਹ ਐਕਸੀਡੈਂਟ ਜਿਹੜਾ ਹੋਇਆ ਤੇ ਉਹ ਬਿਲਕੁਲ ਜਿਹੜੇ ਆ ਪਾਜ ਹੋ ਗਏ ਰੀਡ ਦੀ ਹੱਡੀ ਦੇ ਵਿੱਚ ਜਿਹੜੀ ਉਹ ਸੱਟ ਲੱਗੀ ਸੀ ਸੋ ਇੱਥੇ ਆਪਾਂ ESI ਜਿਹੜਾ ਆਪਾਂ ਧਰਨਾ ਦਿੱਤਾ ਇੱਥੇ ਜਿਹੜੇ ਕਲੈਰੀਕਲ ਜਿਹੜਾ ਸਟਾਫ ਆ ਉਹ ਜਿਹੜਾ ਜਿਹੜੇ ਉਹਦੇ ਬੈਨੀਫਿਟ ਜਿਹੜੇ ਭੱਤੇ ਬਣਦੇ ਸੀ ਉਹਨਾਂ ਨੂੰ ਜਿਹੜਾ ਉਹ ਦੇ ਨਹੀਂ ਸੀ ਰਿਹਾ ਵਾਈਗੁਰਜੀ ਦਾ ਖਲਸਾ ਵਾਈਗੁਰਜੀ ਦੀ ਫਤਿਹ ਮੈਂ ਹਰਵਿੰਦਰ ਸਿੰਘ ਮਸਾਣੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਅੱਜ ਦਾ ਧਰਨਾ ਜਿਹੜਾ ਹੈ ESI ਸੈਂਟਰ ਤਾਰੀਵਾਲ ਵਿਖੇ ਲੱਗਾ ਹੋਇਆ ਇਸ ਤਰ੍ਹਾਂ ਦਾ ਜਿਹੜਾ ਸਬੰਧ ਹੈ ਉਹ ਸਰਦਾਰ ਜਸਵੰਤ ਸਿੰਘ ਪਿੰਡ ਕਾਲੇਨੰਗਰ ਜੋ ਇਸੇ ਹੀ ਮਹਿਕਮੇ ਦਾ ਇੱਕ ਕਰਮਚਾਰੀ ਆ ਜਿਸ ਦਾ ਲਗਭਗ ਸਵਾ ਦੋ ਸਾਲ ਪਹਿਲਾਂ ਜਿਹੜਾ ਸੀ ਐਕਸੀਡੈਂਟ ਹੋ ਗਿਆ ਉਹਨਾਂ ਦੇ ਬਣਦੇ ਏਰੀਅਰ ਜਿਹੜੇ ਨੇ ਜਿਹੜੇ ਉਹਨਾਂ ਦੇ ਬਣਦੇ ਬੈਨੀਫਿਟ ਜਿਹੜੇ ਨੇ ਇਸ ਦਫ਼ਤਰ ਦੇ ਕਲੈਰੀਕਲ ਸਟਾਫ ਵੱਲੋਂ ਤੇ ਅਫਸਰਸ਼ਾਹੀ ਦੇ ਵੱਲੋਂ ਜਿਹੜੇ ਨੇ ਲਗਾਤਾਰ ਰੋਲ ਤੇ ਰੱਖੇਗੇ ਉਹਨਾਂ ਨੂੰ ਕੋਈ ਵੀ ਉਹਨਾਂ ਦਾ ਬਣਦਾ ਬੈਨੀਫਿਟ ਜਿਹੜਾ ਉਹ ਨਹੀਂ ਦਿੱਤਾ ਗਿਆ ਔਰ ਆਦਮੀ ਜਿਹੜਾ ਜਸਵੰਤ ਸਿੰਘ ਜਿਹੜਾ ਆ ਉਹ ਸਵਾ ਦੋ ਸਾਲ ਤੋਂ ਬੈੱਡ ਦੇ ਉੱਤੇ ਆ ਕ੍ਰਿਪਲਡ ਆ ਉਹਦਾ ਥੱਲੇ ਵਾਲਾ ਹਿੱਸਾ ਜਿਹੜਾ ਸਰੀਰ ਦਾ ਉਹ ਕੰਮ ਨਹੀਂ ਕਰਦਾ ਉਹਨਾਂ ਦੇ ਵਾਈਫ ਜਿਹੜੇ ਨੇ ਉਹ ਲਗਭਗ 2 ਸਾਲ ਤੋਂ ਇਹਨਾਂ ਦਫ਼ਤਰਾਂ ਦੇ ਚੱਕਰਾਂ ਦੇ ਵਿੱਚ ਰਹੇ ਤੇ ਅਖੀਰ ਦੇ ਵਿੱਚ ਦਫ਼ਤਰ ਦੇ ਵੱਲੋਂ ਰਾਖ ਕੀਤੀ ਗਈ ਹੈ ਕਿ ਉਹਨਾਂ ਦੇ ਬੈਨੀਫਿਟ ਨਹੀਂ ਬਣਦੇ ਯਾਨੀ ਕਿ ਹਾਈ ਕੋਰਟ ਦੀਆਂ ਪਟੀਸ਼ਨਸ ਜਿਨ੍ਹਾਂ ਦੇ ਵਿੱਚ ਇਹ ਕੇਸ ਹੱਲ ਹੋਏ ਨੇ ਉਹ ਇਸ ਦਫ਼ਤਰ ਨੂੰ ਦਿੱਤੇ ਗਏ ਡਾਇਰੈਕਟਰ ਚੰਡੀਗੜ੍ਹ ਨੂੰ ਦਿੱਤੇ ਗਏ ਐਕਟ 47 ਪੀ ਡਬਲਯੂ ਡੀ ਜਿਹੜਾ ਉਹ ਇਸ ਤਰ੍ਹਾਂ ਦੀ ਜਿਹੜੀ ਡਿਸੇਬਿਲਟੀ ਹੈ ਉਹਨੂੰ ਰੈਫਰ ਕਰਦਾ ਪਰ ਸਰਕਾਰ ਜਿਹੜੀ ਹੈ ਜਾਣ ਬੁੱਝ ਕੇ ਆਨਾ ਕੰਨੀ ਕਰਨ ਦੇ ਸਾਧੂ ਨਾਲ ਉਹਨਾਂ ਨੂੰ ਪਿੱਛੇ ਕਰ ਰਹੀ ਆ ਉਹਨਾਂ ਦੇ ਹੱਕ ਦਵਾਉਣ ਦੇ ਸਬੰਧ ਦੇ ਵਿੱਚ ਅੱਜ ਦਾ ਧਰਨਾ ਜਿਹੜਾ ਇਸ ਧਾਰੀਵਾਲ ਦੇ ਵਿੱਚ ਲੱਗਾ ਹੋਇਆ ਹੈ ਪਰਨਾਓ ਤੱਕ ਜਾਰੀ ਰਹੇਗਾ ਜਦੋਂ ਤੱਕ ਉਹਨਾਂ ਦੇ ਹੱਕਾਂ ਦੀ ਪੂਰਤੀ ਨਹੀਂ ਹੋ ਜਾਂਦੀ ਭਾਵੇਂ ਇਹਦੇ ਲਈ ਹਫ਼ਤੇ ਭਰ ਦਾ ਸਮਾਂ ਵੀ ਜਿਹੜਾ ਇੱਥੇ ਲੱਗ ਜਾਵੇ ਮੈਂ ਜੋਨ ਪ੍ਰਧਾਨ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਨੂਬ ਸਿੰਘ ਸੁਲਤਾਨੀ ਜੀ ਇਹ ਜਿਹੜਾ ਜੋਨ ਬਾਬਾ ਮਸਤੂਆ ਉਹਦੀ ਇਕਾਈ ਬਣੀ ਆ ਆਪਣੇ ਨਵਾਂ ਜੋਨ ਬਣਿਆ ਬੇਬੇ ਨਾਲ ਕੀ ਜੋਨ ਜਿਹਦੀ ਪ੍ਰਧਾਨ ਜਿਹੜੀ ਸੁਖਦੇਵ ਕੁਰ ਸਖਦੇਵ ਕੌਰ ਦੇ ਪਤੀ ਦੀ ਜਿਹੜੀ ਆ ਉਹ ਐਕਸੀਡੈਂਟ ਜਿਹੜਾ ਹੋਇਆ ਤੇ ਉਹ ਬਿਲਕੁਲ ਜਿਹੜੇ ਆ ਪਾਜ ਹੋ ਗਏ ਰੀਡ ਦੀ ਹੱਡੀ ਦੇ ਵਿੱਚ ਜਿਹੜੀ ਉਹ ਸੱਟ ਲੱਗੀ ਸੀ ਸੋ ਇੱਥੇ ਆਪਾਂ ਈਐਸਆਈ ਜਿਹੜਾ ਆਪਾਂ ਧਰਨਾ ਦਿੱਤਾ ਇੱਥੇ ਜਿਹੜੇ ਕਲੈਰੀਕਲ ਜਿਹੜਾ ਸਟਾਫ ਆ ਉਹ ਜਿਹੜਾ ਜਿਹੜੇ ਉਹਦੇ ਬੈਨੀਫਿਟ ਜਿਹੜੇ ਭੱਤੇ ਬਣਦੇ ਸੀ ਉਹਨਾਂ ਨੂੰ ਜਿਹੜਾ ਉਹ ਦੇ ਨਹੀਂ ਸੀ ਰਿਹਾ ਤੇ ਉਹਦੇ ਕਰਕੇ ਅੱਜ ਆਪਾਂ ਜਿਹੜਾ ਇੱਥੇ ਧਰਨਾ ਦੇਤਾ ਕਿਉਂਕਿ 2 ਸਾਲ ਜਿਹੜਾ ਜਿਹੜੀ ਭੈਣ ਸਖਦੇਵ ਕੌਰ ਆ ਉਹਦੀ ਖੱਜਲ ਖਰਾਬੀ ਤੋਂ ਬਾਅਦ ਆਪਾਂ ਚੰਡੀਗੜ੍ਹ ਡਾਇਰੈਕਟਰ ਦੇ ਵੀ ਆਪਾਂ ਹੋ ਗਏ ਆਂ ਪਰ ਜਿਹੜਾ ਪ੍ਰਸ਼ਾਸਨ ਜੋ ਬਹੁਤ ਉਹਦੀ ਢੇਲਮਠ ਹੈ ਤੇ ਉਸ ਢੇਲਮਠ ਨੂੰ ਸਮਝਦੇ ਹਾਂ ਸਾਨੂੰ ਲੱਗਦਾ ਪਈ ਇਹ ਜਿਹੜੀ ਆਨਕਾਨੀ ਕਰਿਆ ਉਹਦੇ ਸਬੰਧ ਦੇ ਵਿੱਚ ਇਸ ਬੈਨੀਫਿਟ ਨੂੰ ਲੈਣ ਵਾਸਤੇ ਜਿਹੜਾ ਆਪਾਂ ਧਰਨਾ ਆਜੇ ਜਿਹੜਾ ਇੱਥੇ ਐਸਈ ਧਾਰੀਵਾਲ ਦੇ ਵਿੱਚ ਲਾਇਆ ਹਸਪਤਾਲ ਵਾਲਾ ਕੀ ਕਹਿਆ ਯਾਰ ਐਸਈ ਅਜੇ ਗੱਲਬਾਤ ਨਹੀਂ ਹੋਈ ਗੱਲਬਾਤ ਆ ਰਹੀ ਹੈ ਪਈ ਆਪਾਂ ਇਹਨੂੰ ਹੱਲ ਕਰ ਦੰਨੇ ਆਂ ਕਿਉਂਕਿ ਉਹਨਾਂ ਨੇ ਸਮਾਂ ਮੰਗਿਆ ਵੀ ਸਾਡੇ ਨਾਲ ਗੱਲ ਕਰੋ ਉਹ ਜਦੋਂ ਗੱਲਬਾਤ ਹੁੰਦੀ ਹੈ ਉਹਦੇ ਤੋਂ ਹੀ ਜਿਹੜਾ ਤੈਅ ਹੋਏਗਾ ਵੀ ਕੀ ਕਰਦੇ ਆ ਡਾਕਟਰ ਮਨੀਸ਼ ਕਪੂਰ ਮੈਡੀਕਲ ਅਫਸਰ ਸਾਡੇ ਇੱਕ ਇੱਥੇ ਮੁਲਾਜ਼ਮ ਸੀਗੇ ਜਸਪਰ ਸਿੰਘ ਜੀ ਉਹ ਸਾਡੇ ਐਮਐਲਟੀ ਸੀਗੇ ਉਹਨਾਂ ਦੀ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ ਫਰਵਰੀ 2022 ਸੀਗੀ ਫਰਵਰੀ 2022 ਨੂੰ ਉਹਨਾਂ ਦੀ ਪਲਸਰੀਆ ਦੌਰਾਨ ਐਕਸੀਡੈਂਟ ਹੋ ਗਿਆ ਸੀ ਜਿਸ ਨਾਲ ਕਰਕੇ ਉਹਨਾਂ ਦੀ ਰੀਡ ਦੀ ਹੱਡੀ ਤੇ ਬੜੀ ਗੰਭੀਰ ਸੱਟ ਲੱਗੀ ਸੀ ਤੇ ਉਹਨਾਂ ਦਾ ਜਿਹੜਾ ਥਰਡਾ ਪਾਸਾ ਸੀ ਲੱਤਾਂ ਦੋਵੇ ਉਹ ਕੰਮ ਕਰਨਾ ਬੰਦ ਕਰ ਦਿੱਤਾ ਹੁਣ ਐਸ ਲਈ ਬਿਲਕੁਲ ਬੈਡ ਤੇ ਹੈ ਤੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਜਿਹੜਾ ਵਾ 2 ਸਾਲ ਦਾ ਜਿਹੜਾ ਜਿਹੜਾ ਹਰ ਪੀਰੀਅਡ ਆ ਉਹ ਡਿਊਟੀ ਪੀਰੀਅਡ ਮੰਨਿਆ ਜਾਵੇ ਪਰ ਹਾਲੇ ਤੱਕ ਸਰਕਾਰ ਵੱਲੋਂ ਸਿਰਫ 1 ਸਾਲ ਦਾ ਹੀ ਜਿਹੜਾ ਪੀਰੀਅਡ ਆ ਉਹ ਡਿਊਟੀ ਪੀਰੀਅਡ ਮੰਨਿਆ ਗਿਆ ਹੈ ਤੇ ਫਿਰ ਵੀ ਸਰਕਾਰ ਨੇ ਹਮਦਰਦੀ ਨੂੰ ਮੁੱਖ ਰੱਖਦੇ ਆਂ ਅਸੀਂ ਪ੍ਰੋਜੈਕਟ ਸਵਾਰਿਸ਼ ਕੀਤੀ ਹੈ ਸਰਕਾਰ ਨੂੰ ਕਿ ਇਹਨਾਂ ਦਾ ਜਿਹੜਾ ਜਿਹੜਾ ਸਾਰਾ ਪੀਰੀਅਡ ਆ ਇਹ 2 ਸਾਲ ਦਾ ਹੀ ਮੰਨਿਆ ਜਾਵੇ ਇਸੇ ਮੰਗ ਦੇ ਹਾਲੇ ਤੱਕ ਇਸੇ ਕਰਕੇ ਤਰਨਲ ਬੈ ਗਿਆ ਕਿ 1 ਸਾਲ ਦਾ ਜਿਹੜਾ ਪੀਰੀਅਡ ਇਹਨਾਂ ਦਾ ਮੰਨਿਆ ਗਿਆ ਉਹਨੇ ਦੀ ਸਾਰੀ ਸੈਲਰੀ ਜਿਹੜੀ ਇਹਨਾਂ ਨੂੰ ਰਿਲੀਜ਼ ਹੋਈ ਆ ਫੁੱਲ ਪੇ ਰਿਲੀਜ਼ ਹੋਈ ਇੱਕ ਸਾਲ ਦੀ ਬਾਕੀ ਜਿਹੜਾ ਇੱਕ ਸਾਲ ਆ ਉਹ ਸਰਕਾਰ ਦੇ ਅੰਦਰ ਅਹੀਂ ਚਾਰ ਜੂਨ ਨੂੰ ਇੱਕ ਤਿੱਥੀ ਵੀ ਫਾਰਵਰਡ ਕੀਤੀ ਹੋਈ ਆ ਵੀ ਹਮਦਰਦੀ ਦਾ ਪੀੜਾ ਰੱਖਦੇ ਹੋયા ਇਹਦਾ ਜਿਹੜਾ ਬਾਕੀ ਪੀਰੀਅਡ ਆ ਉਹ ਵੀ ਡਿਊਟੀ ਪੀਰੀਅਡ ਜਿਹੜਾ ਇਹਨਾਂ ਦਾ ਮੰਨਿਆ ਜਾਵੇ ਤੇ ਸਰਕਾਰ ਜੀ ਵੀ ਆ ਇਹ ਰਿਲੀਜ਼ ਕੀਤੀ ਆ ਵੀ ਤੇ ਸਰਕਾਰ ਵੱਲੋਂ ਇਹ ਮਾਮਲਾ ਜਿਹੜਾ ਵਿਚਾਰधीन ਹੈਗਾ ਆ ਤੇ ਮੈਨੂੰ ਪੂਰੀ ਵਿਸ਼ਵਾਸ ਆ ਕਿ ਇਹ ਸਰਕਾਰ ਹਮਦਰਦੀ ਦਾ ਪੀੜਾ ਰੱਖਦੇ ਨੇ ਜਿਹੜੀ ਮੰਗਾਵਾ ਉਹ ਜ਼ਰੂਰ ਪੂਰੀਆਂ